ਹਾਂਜੀ ਮਿੱਤਰੋ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣਾ ਚੈਨਲ ਜੀਤਾ ਫਾਰਮ ਟੀਵੀ ਤੇ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ। ਸਤਿ ਸ੍ਰੀ ਅਕਾਲ ਜੀ। ਅੱਜ ਪਿੰਡ ਆਇਆ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਠੀਕ ਹੈ ਜੀ। ਨੇੜੇ ਇੱਧਰ ਭਦੌੜ ਪੈ ਜਾਂਦਾ, ਇੱਧਰ ਪੈ ਜਾਂਦਾ ਤਪਾ ਜੀ। ਬਾਈ ਕੋਲ 4-5 ਨਗ ਵਿਕਾਊ ਆ ਜੀ। ਕਰਦੇ ਆਪਾਂ ਬਾਈ ਨਾਲ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਹੈਗਾ ਜੀ ਭਰਪੂਰ ਸਿੰਘ।
ਹਾਂਜੀ।
ਪਿੰਡ ਹੈਗਾ ਆਪਣਾ ਸੰਧੂ ਕਲਾਂ, ਜ਼ਿਲ੍ਹਾ ਆਪਾਂ ਨੂੰ ਬਰਨਾਲਾ ਪੈ ਜਾਂਦਾ।
ਨੇੜੇ ਨੇੜੇ ਕਿਹੜੇ ਪਿੰਡ ਪੈਂਦੇ?
ਤਹਿਸੀਲ ਆਪਾਂ ਨੂੰ ਤਪਾ ਪੈ ਜਾਂਦੀ ਹੈ। ਜੇ ਆਪਾਂ ਮੰਨ ਲਾ ਜੀ ਭਗਤ ਤੇ ਮੋਗੇ ਵਾਲੀ ਸਾਈਡ ਤੋਂ ਆਉਂਦੇ ਤਾਂ ਆਪਾਂ ਨੂੰ ਭਦੌੜ ਪੈ ਜਾਂਦਾ ਨੇੜੇ।
ਠੀਕ ਹੈ ਜੀ।
ਆ ਮਾਨਸਾ ਵਾਲੀ ਸਾਈਡ ਤੋਂ ਆਪਾਂ ਨੂੰ ਪੈ ਜਾਂਦਾ ਵੀਰ ਮੇਰੇ ਤਪਾ ਨੇੜੇ।
ਠੀਕ ਹੈ ਜੀ।
ਸੰਗਰੂਰ ਵਾਲੀ ਸਾਈਡ ਤੋਂ ਬਰਨਾਲਾ, ਬਰਨਾਲੇ ਤੋਂ ਗਾਹਾਂ ਸਹਿਣਾ ਨੇੜੇ ਪੈ ਜਾਂਦਾ।
ਹਾਂਜੀ। ਠੀਕ ਹੈ ਜੀ। ਨੰਬਰ ਦੱਸੋ ਜੀ ਆਪਣਾ।
ਮੋਬਾਈਲ ਨੰਬਰ ਹੈਗਾ ਆਪਣਾ 99154 66734 ਹੈ।
ਹਾਂਜੀ। ਆਪਣੇ ਕੋਲ ਕਿੰਨੇ ਨਗ ਵਿਕਾਊ ਆ ਵੀਰ ਜੀ?
ਆਪਣੇ ਕੋਲੇ ਅੱਜ ਮੰਨ ਲਓ ਵੀ 5 ਨਗ ਹੈਗੇ ਆ ਵਿਕਾਊ।
ਠੀਕ ਹੈ ਜੀ। ਹਾਂਜੀ, ਪਹਿਲੇ ਨਗ ਦੀ ਜਾਣਕਾਰੀ ਦਿਓ ਜੀ।
ਪਹਿਲਾ ਨਗ ਆ ਜਿਹੜਾ, ਇਹਨੂੰ ਅੱਜ 5 ਦਿਨ ਹੋਇਆ ਸੂਈ ਨੂੰ, ਪਹਿਲਾ ਸੂਆ ਵੈੜ ਹੈ।
ਠੀਕ ਹੈ ਜੀ।
ਮੰਨ ਲਾ ਵੀ 12 ਤੋਂ 13 ਕਿਲੋ ਹੈ, ਥੋੜੀ ਜਿਹੀ ਬੰਦੇ ਨੇ ਸਾਂਭੀ ਘੱਟ ਹੈ।
ਠੀਕ ਹੈ ਜੀ।
12 ਦਾ 13 ਕਿਲੋ ਦੁੱਧ ਹੈ।
ਠੀਕ ਹੈ ਜੀ।
ਬੱਚਾ ਇਹਦੇ ਮਗਰ ਬੱਚਾ ਸੀ, ਬੱਚਾ ਮਰ ਗਿਆ।
ਠੀਕ ਹੈ ਜੀ।
ਗੱਭਣ ਦੇ, ਸੂਈ ਦੇ, ਜੇਰ ਦੇ ਸਾਰੇ ਸਬੂਤ ਆਪਣੇ ਕੋਲੇ, ਵੀਡੀਓ ਬਣੀ ਹੋਈ ਡਿਟੇਲ ਦੇ ਵਿੱਚ।
ਠੀਕ ਹੈ ਜੀ। ਰੇਟ ਵੀ ਜਾਇਜ਼ ਜਿਹਾ ਦੱਸਿਆ ਕਰੋ ਜੀ।
ਰੇਟ ਆ ਆਪਾਂ ਬੜਾ ਵੱਡਾ ਨਹੀਂ ਕਰਦੇ, ਆਪਣੇ ਜਾਇਜ਼ ਹੀ ਹੁੰਦੇ ਆ।
ਹਾਂਜੀ।
ਪਰ ਗੱਲ ਇੱਥੇ ਹੈ ਵੀ 1000 2000 ਵੱਧ ਘੱਟ ਨਹੀਂ ਵੇਖਿਆ ਜਾਂਦਾ।
ਹਾਂਜੀ।
ਜਾਨਵਰ 'ਚ ਆਪਣੇ 'ਚ ਠੱਗੀ ਠੋਰਾ ਨਹੀਂ ਹੁੰਦਾ, ਜਾਨਵਰ ਇੱਕ ਨੰਬਰ ਹੁੰਦਾ ਆਪਣਾ।
ਠੀਕ ਹੈ ਜੀ।
ਜਿਹੜਾ ਬੰਦਾ ਲਿਜਾਊ ਲਾਂਭਾ ਨਾ ਦਿਓ।
ਠੀਕ ਹੈ ਜੀ। ਠੀਕ ਹੈ। ਲਓ ਭਰਾ, ਦੇਖ ਸਕਦੇ ਹੋ, ਬਾਈ ਕਹਿੰਦਾ ਰੇਟ 'ਚ ਜ਼ਰੂਰ ਮਾੜਾ ਮੋਟਾ ਇੱਧਰ ਉੱਧਰ ਹੋ ਸਕਦਾ, ਪਰ ਬਾਹਲਾ ਨਹੀਂ ਕਰ ਸਕਦੇ, ਵੀ ਚੀਜ਼ ਵਧੀਆ ਦਿੰਦਾ ਇੱਕ ਨੰਬਰ, ਠੀਕ ਹੈ ਨਾ। ਕੱਲ ਨੂੰ ਕੋਈ ਗੱਲ ਦਾ ਕਿਸੇ ਦਾ ਲਾਂਭਾ ਨਹੀਂ ਹੁੰਦਾ।
ਹਾਂ,
ਠੀਕ ਹੈ ਜੀ। ਤਸੱਲੀ ਕਰਕੇ ਵੀ ਲਿਜਾ ਸਕਦੇ ਹੋ, ਚੋ ਕੇ ਸਕਦੇ ਆ।
ਹੁਣ ਤੈਨੂੰ ਆ ਦੱਸੀ ਜਾਂਦੀ ਆ, ਭਾਲ ਭਲੂਣ ਸਾਰਾ ਪਈ ਆ, ਬਾਕੀ ਸਾਰੇ ਸਬੂਤ ਆ।
ਠੀਕ ਹੈ ਜੀ।
ਹੁਣ ਵਿੱਚ ਅਗਲਾ ਤੋਕੜ ਨੂੰ ਕਹੀ ਜਾਵੇ 10 ਦਿਨ ਦੀ ਸੂਈ ਵੀ ਆ, ਉਹ ਗੱਲ ਦੀ ਗੱਲ ਨਹੀਂ ਮਾਰ ਕੇ। ਬਾਕੀ ਹਲੇ ਤਾਂ ਬਹਿੜ ਗੰਦ ਮਾਰੀ ਜਾਂਦੀ ਹੈ, ਜਾਲਾ ਜਿਹਾ ਛਿੱਟੀ ਜਾਂਦੀ ਹੈ।
ਠੀਕ ਹੈ ਜੀ। ਕਿੰਨੇ ਦਿਨ ਹੋ ਗਏ ਸੂਈ ਨੂੰ ਤੁਹਾਡੇ ਹਿਸਾਬ ਨਾਲ ਜੀ?
ਇਹਨੂੰ ਪੰਜਵਾਂ ਛੇਵਾਂ ਦਿਨ ਹੀ ਆ। ਹੁਣ 12-13 ਕਿਲੋ ਦੁੱਧ ਐ ਨੈਟ ਹੋਊਗਾ, 15-16 ਕਿਲੋ ਦੁੱਧ ਬੈੜ ਖੁੱਲਾ ਦੇ ਦੂਗੀ।
ਠੀਕ ਹੈ। ਠੀਕ ਹੈ।
ਇਹ ਆ 55,000 ਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ। ਲਓ ਭਰਾ, ਬਾਈ ਜੀ ਨੇ ਆਪਣਾ ਰੇਟ ਵੀ ਦੱਸਤਾ, 55,000 ਤੋਂ ਮਾਣ ਤਾਣ ਹੋ ਜੂ। ਲੇਵਾ ਲੂਵਾ ਸੁੱਖ ਨਾਲ ਕਰਮ ਵਾਲੀ ਦਾ ਵਧੀਆ ਜੀ, ਦੇਖ ਸਕਦੇ ਹੋ। ਤੇ ਬੱਸਾ ਸੀ ਉਹ ਮਰ ਗਿਆ, ਠੀਕ ਹੈ ਨਾ ਇਹਦਾ। ਤੇ ਚੈੱਕ ਕਰ ਸਕਦੇ।
ਬੱਚਾ ਥੋੜਾ ਜਿਹਾ ਸਮੀ ਘੱਟ ਕਰਕੇ ਨਾ ਕਮਜ਼ੋਰ ਆ ਸੀ ਬੱਚਾ, ਬੁਖਾਰ ਹੋ ਗਿਆ ਗੰਢਾਂ ਹੀ ਵਾਲਾ ਨੂੰ।
ਠੀਕ ਹੈ ਜੀ। ਠੀਕ,
ਐਨੂੰ ਹੋ ਜਾ ਪੁੱਤ।
ਦੇਖ ਸਕਦੇ ਹੋ ਭਰਾ, ਠੀਕ ਹੈ ਨਾ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰਿਓ। ਹਾਂਜੀ ਬਾਈ, ਦੂਜੀ ਵਾਰ ਦੀ ਦੱਸੋ ਜੀ।
ਇਹ ਦੂਜਾ ਸੂਆ ਸੂਗੀ, ਇਹ ਜਰਸੀ ਆ ਪਿਓਰ ਟੌਪ, ਠੰਡੀ ਸੀਲ ਆ ਦੇ, ਹਲੇ 5-6 ਦਿਨ ਕੱਢ ਜੂਗੀ।
ਹਾਂਜੀ। ਠੀਕ ਹੈ ਜੀ। ਹਾਂਜੀ।
ਬਾਕੀ ਲੈ ਅੰਤ ਕੋਈ ਨਹੀਂ, ਥਣ ਲੇਵੇ ਦਾ ਖੁੱਲੀ ਆ।
ਠੀਕ ਹੈ ਜੀ। ਸਹੀ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਮੰਨ ਲਓ ਵੀ ਹਲੇ ਥੋੜਾ ਜਿਹਾ ਗਰਮੀ ਦਾ ਹੈਗਾ ਨਜਾਇਜ਼ ਧੱਕਾ, ਦੁੱਧ ਦਾ ਵੈੜ ਨੇ ਦੇਣਾ ਸੀ ਵੱਧ ਹੀ, ਯਾਨੀ ਕਿ ਇੰਨੀ ਗਰਮੀ 'ਚ ਵੀ 20 ਕਿਲੋ ਦੁੱਧ ਪਾ ਦੋ, ਕਿਉਂ ਗਰਮੀ ਦਾ ਜਰਸੀਆਂ ਸਹਿਣ ਜ਼ਿਆਦਾ ਕਰ ਦਿੰਦੀਆਂ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਦੇਖ ਸਕਦੇ ਭਰਾ, ਲੇਵਾ ਲੂਵਾ ਸੁੱਖ ਨਾਲ ਕਰਮ ਵਾਲੇ। ਕਿੰਨੇ ਕੁ ਦਿਨ ਲਊ ਵੀਰ ਜੀ ਇਹ? ਲਓ ਭਰਾ, ਮੋੜ ਲਓ ਜੀ, ਮੋੜ ਲਓ।
ਇਹਦੇ ਮੰਨ ਲਓ ਵੀ 4 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਠੀਕ ਹੈ ਜੀ, ਮੋੜ ਲਓ ਜੀ। ਇਹਦਾ ਰੇਟ ਵੀ ਦੱਸ ਦਿਓ ਨਾਲੇ ਭਰਾ ਤੇ।
ਇਹਦਾ ਰੇਟ ਆਪਾਂ ਬਾਹਲਾ ਨਹੀਂ ਕਰਦੇ, ਬਸ ਮੁੱਲ ਜਿੰਨਾ ਮਰਜ਼ੀ ਕਰਾਈਏ, 65,000 ਚ ਉਹਦਾ ਮਾਨਤਾਨ ਕਰ ਦਾਂਗੇ ਵੱਛੀ ਦਾ।
ਹਾਂਜੀ, ਠੀਕ ਹੈ ਜੀ।
ਫੇਸ ਫੂਸ ਕੁਆਲਿਟੀ ਦੇਖ ਵੱਛੀ ਦੇ, ਰੰਗ ਢੰਗ ਬਰੀਕੀਆਂ ਤੇ ਲੇਵੇ ਲੂਵੇ ਦੀ ਚੜਾਈ ਦੇਖ ਵੱਛੀ ਦੀ ਚਾਰ ਸਪੇਰੋਂ ਐ ਪਈ ਆ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਦੇਖ ਸਕਦੇ ਕੋਈ ਫੇਸ ਕੁਆਲਿਟੀ, ਠੰਡੀ ਸੀਲ ਆ ਪੂਰੀ। ਠੀਕ ਆ ਭਰਾ।
ਹਾਂ, 20 ਕਿਲੋ ਦੁੱਧ ਮੰਨ ਲਾ ਇਹ ਆਰਾਮਦਾਰੀ ਨਹੀਂ ਪਾਉਣਾ।
ਭਾਈ ਨੇ ਰੇਟ ਵੀ। ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਜੀ।
ਆਇਆ ਪੁੱਤ ਆ ਜਾ ਓਏ। ਦੂਜਾ ਸੂਆ ਸੂੰਦੀ ਐ।
ਅੱਛਾ ਜੀ,
ਇਹ ਮੰਨ ਲਾ ਵੀ ਇਹ ਹਲੇ ਲੈ ਜੂਗੀ 10 ਦਿਨ।
ਠੀਕ ਹੈ ਜੀ,
ਇਹ ਦੁੱਧ ਪਾ ਦੂ 23-24 ਕਿਲੋ।
ਠੀਕ ਹੈ ਜੀ,
ਇਹਨੇ 20-21 ਕਿਲੋ ਦੁੱਧ ਮੰਨ ਲਾ ਵੀ ਪਹਿਲਾਂ ਨਹੀਂ ਪਾਇਆ।
ਠੀਕ ਹੈ ਜੀ। ਦੇਖ ਲੈ ਭਰਾ, ਕੱਦ ਕੁੱਦ ਸੁੱਖ ਨਾਲ ਸੋਹਣਾ ਵੈੜ ਦਾ, ਫੇਸ ਕੁਆਲਿਟੀ ਦੇਖ ਸਕਦੇ ਹੋ, ਲੇਵਾ ਲੂਵਾ। ਬਾਈ ਜੀ ਕਹਿੰਦਾ 10 ਦਿਨ ਹਾਲੇ ਲੈ ਜੂਗੀ। ਠੀਕ ਹੈ ਜੀ, ਤੀਜੇ ਨੰਬਰ ਤੇ ਵੈੜ ਆ ਇਹ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰਿਓ। ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਥਣ ਥੂਣ, ਲੇਵਾ ਲੂਵਾ ਜਮਾ ਓਕੇ ਆ। ਮੋੜ ਦੋ ਭਰਾ। ਇਹਦਾ ਵੀਰ ਜੀ ਰੇਟ ਦੱਸ ਦਿਓ ਜੀ।
ਇਹਦਾ ਹੀ ਬਸ 65,000 ਚ ਮਾਨਤਾਨ ਕਰਾਂਗੇ।
ਠੀਕ ਹੈ ਜੀ। ਇਹ ਗਰਮੀ ਘੱਟ ਮੰਨਦੀ ਜੀ?
ਇਹ ਗਰਮੀ ਤਾਂ ਦੋਨੇ ਜਿਹੜੀਆਂ ਜਰਸੀਆਂ ਨੇ ਮੰਨ ਲਾ ਵੀ ਭੋਰਾ ਵੀ ਨਾਂ ਦੇ ਤਲਕ ਹੀ ਮੰਨਦੀਆਂ, ਬਾਕੀ ਫੈਟ ਗ੍ਰੈਵਿਟੀ ਚੰਗੀ ਹੁੰਦੀ ਆ, ਦੁੱਧ ਮੱਝਾਂ ਵਾਲਾ ਹੁੰਦਾ ਇਹਨਾਂ ਦਾ।
ਠੀਕ ਹੈ ਜੀ, ਠੀਕ ਹੈ ਜੀ।
ਫੜ ਪੁੱਤ ਓਏ।
ਲਓ ਭਰਾ, ਚੈੱਕ ਕਰ ਸਕਦੇ ਹੋ। ਤੇ ਇਹਦਾ ਵੀ ਰੇਟ 65,000 ਦੱਸਿਆ ਵੀਰ ਜੀ ਨੇ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ। ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ। ਬਾਕੀ ਬਾਈ ਜੀ ਨਾਲ ਫੋਨ ਤੇ ਗੱਲਬਾਤ ਕਰ ਸਕਦੇ ਹੋ ਭਰਾ। ਠੀਕ ਹੈ ਜੀ। ਹਾਂਜੀ ਬਾਈ ਜੀ, 4 ਨੰਬਰ ਬੈੜ ਦਾ ਦੱਸੋ ਜੀ।
ਇਹ ਪਲੂਣ ਹੈਗੀ, ਇਹ ਦੋ ਦੰਦ ਵੱਛੀ ਆ।
ਠੀਕ ਹੈ ਜੀ। ਹਾਂਜੀ,
ਇਹਦੇ ਮੰਨ ਲਓ ਵੀ 8 ਤਰੀਕ ਨੂੰ ਦਿਨ ਪੂਰੇ ਆ।
ਠੀਕ ਹੈ ਜੀ,
ਥੋੜਾ ਜਿਹਾ ਡਰਦੀ ਆ ਕੈਮਰੇ ਤੋਂ, ਸੀਲ ਸਾਊ ਦਾ ਤਾਂ ਅੰਤ ਕੋਈ ਨਹੀਂ।
ਠੀਕ ਹੈ ਜੀ, ਠੀਕ ਹੈ ਜੀ,
ਇਹ ਵੀ ਜਿੱਥੋਂ ਤੱਕ ਮੇਰੀ ਉਮੀਦ ਹੈ ਵੀ 16-17 ਕਿਲੋ ਦੁੱਧ ਲੈ ਪਾ ਦੂਗੀ ਆਰਾਮਦਾਰੀ ਨਾਲ।
ਠੀਕ ਹੈ ਜੀ। ਢਿੱਲਾ ਢੁੱਲਾ ਬਹੁਤ ਆ ਜੀ।
ਹਾਂ, ਢਿੱਲਾ ਢੁੱਲਾ ਲੇਵੇ ਦੇ ਵਿੱਚ, ਬਾਕੀ ਚੌਰਸ ਲੇਵਲ ਹੈ।
ਠੀਕ ਹੈ ਜੀ, ਠੀਕ ਹੈ ਜੀ।
ਉਹ ਵੀ ਦੁੰਬੇ ਵਰਗੀ ਪਈ ਆ ਵੱਛੀ, ਜਾਨ ਪ੍ਰਾਣ ਵਾਲੀ ਆ, ਹਲੇ ਦੁੱਗੀ ਹੋਈ ਆ ਮੂੰਹੋਂ।
ਹਾਂਜੀ ਹਾਂਜੀ, ਠੀਕ ਹੈ ਜੀ। ਕਿੰਨੇ ਕੁ ਦਿਨ ਲਊ ਵੀਰ ਜੀ ਇਹ?
ਇਹਦੇ 8 ਤਰੀਕ ਨੂੰ ਦਿਨ ਪੂਰੇ ਹੁੰਦੇ ਆ, 12-13 ਤਰੀਕ ਤੱਕ ਸੂਪੂ, 5-4 ਦਿਨ ਵੱਧ ਵੀ ਲੈ ਜਾਂਦੀ ਆ, ਕਿਉਂ ਜਾਨ ਵਾਲੀ ਆ ਵੱਛੀ।
ਠੀਕ ਹੈ ਜੀ,
ਬਾਕੀ ਪਹਿਲਾਂ ਨਾ ਪਹਿਲਾਂ ਤਾਂ ਦਿਨ ਵੱਧ ਕੱਢ ਹੀ ਜਾਂਦੀ ਹੈ।
ਠੀਕ ਹੈ ਜੀ। ਦੇਖ ਸਕਦੇ ਹੋ ਭਰਾ।
ਬਾਕੀ ਰੰਗ ਰੋਂਗ ਦੇਖ ਵੱਛੀ ਦਾ, ਐਨ ਪਿਓਰ ਪੰਜਾਬ ਦੀ ਜਰਸੀ ਆ।
ਠੀਕ ਹੈ ਜੀ,
ਜਰਸੀਆਂ ਦਾ ਸਾਰੀਆਂ ਆਪਣੇ ਕੋਲੇ, ਕੋਈ ਹਿਮਾਚਲ ਵਾਲੀ ਨਹੀਂ, ਪੰਜਾਬ ਵਾਲੀਆਂ ਸਾਰੀਆਂ।
ਠੀਕ ਹੈ ਜੀ। ਮੋੜ ਲਓ ਜੀ।
ਇਹ ਥੋੜੀ ਜਿਹੀ ਨਾਲ ਐ ਵੀ ਸਾਹੀਵਾਲ ਦੇ ਬਲੱਡ ਚੋਂ ਵੀ ਆ ਗਈ ਨਾਲ, ਇਹਦਾ ਦੁੱਧ ਉਹਨਾਂ ਨਾਲੋਂ ਵੀ ਮਜ਼ਬੂਤ ਹੋਊਗਾ।
ਸਹੀ ਗੱਲ ਹੈ ਜੀ। ਠੀਕ ਹੈ ਜੀ। ਲਓ ਭਰਾ, ਦੇਖ ਸਕਦੇ ਹੋ ਫੇਸ ਕੁਆਲਿਟੀ, ਤੋਰਾ ਤਾਰਾ। ਠੀਕ ਹੈ ਜੀ। ਰੇਟ ਭਰਾ ਦਾ?
ਬਾਕੀ ਬਰੀਕੀ ਰੰਗ। ਇਹਦਾ ਵੀ ਰੇਟ ਆਪਾਂ ਦੇਖੋ ਨਜਾਇਜ਼ ਨਹੀਂ ਕਰਦੇ, 55,000 ਚੋਂ ਮਾਨਤਾਨ ਇਹਦਾ ਕਰਦੇ।
ਹਾਂਜੀ, ਠੀਕ ਹੈ ਜੀ। ਲਓ ਭਰਾ, 55,000 ਬਾਈ ਜੀ ਕਹਿੰਦਾ ਇਹਦਾ ਰੇਟ, ਮਾਣ ਤਾਣ ਜ਼ਰੂਰ ਹੋਊਗਾ ਜੀ। ਹਾਂਜੀ ਵੀਰ ਜੀ, 5 ਨੰਬਰ ਦਾ ਦੱਸੋ ਬੈੜ ਦਾ।
ਇਹ ਅਫਸਰ ਵੱਛੀ ਆ ਪਲੂਣ,
ਠੀਕ ਹੈ ਜੀ,
ਇਹ ਮੰਨ ਲਓ ਵੀ ਦੋ ਦੁੱਗੀ ਆ ਵੱਛੀ, ਕੱਦ ਕੁੱਦ ਬਹੁਤ ਆ, ਵਧੀਆ ਫਾਰਮ ਦੀ ਵੱਛੀ ਆ, ਪੂਰੇ ਕੁਆਲਿਟੀ ਦੀ।
ਠੀਕ ਹੈ ਜੀ, ਠੀਕ ਹੈ ਜੀ,
ਜਿਹੜੇ ਬੰਦੇ ਨੇ ਪਾਲਣੀ ਆ, ਸਾਂਭਣੀ ਆ, ਜਮਾਂ ਪਿਓਰ, ਮੂੰਹੋਂ ਦੋ ਦੰਦ ਹੈ।
ਠੀਕ ਠੀਕ ਹੈ ਜੀ।
ਇਹਦਾ ਕੀ ਰੇਟ ਰੂਟ ਆ ਭਰਾ?
ਇਹਦਾ ਰੇਟ ਆਪਾਂ 22,000 ਰੁਪਇਆ ਕਰਦੇ ਆ, ਮਾਨਤਾਨ ਕਰ ਦਾਂਗੇ।
ਠੀਕ ਹੈ। ਤੇ ਗੱਭਣ ਹੈ ਨਹੀਂ ਇਹ?
ਨਹੀਂ, ਖਾਲੀ ਹਾਲੇ ਬੱਚੀ।
ਠੀਕ ਹੈ।
ਹਾਲੇ ਮੰਨ ਲਾ ਹੁਣ ਟੀਕੇ ਦੇ ਕਾਬਲ ਹੋਈ ਹੈ, ਟੀਕਾ ਲੈ ਲੂਗੀ। ਉਹੀ ਢਾਂਚਾ ਢੌਂਚਾ ਹੀ ਵੱਡਾ ਹੋਇਆ ਹੈਗਾ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਚੰਗੇ ਢਾਂਚੇ ਦੀ ਆ ਵੱਡੇ ਦੀ।
ਠੀਕ ਹੈ ਜੀ। ਲਓ ਭਰਾ, ਬਾਈ ਨੇ ਰੇਟ ਵੀ ਦੱਸ ਆਪਾਂ ਨੂੰ, ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਜੀ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ। ਜੇ ਕਿਸੇ ਨੇ ਇਦਾਂ ਦੀ ਐਡ ਲਵਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ ਚ। Okay, bye.